ਵੈਸੇ ਤੇ ਵੇਖੋ, ਸਰਕਾਰਾਂ ਦੇ ਕੰਮ ਹੁੰਦੇ ਆ ਸੜਕਾਂ ਬਣਾਉਣਾ, ਹੋਰ ਉੱਥੇ ਪ੍ਰਬੰਧ ਕਰਨੇ।
ਤੇ ਜੇ ਸਰਕਾਰ ਮਨਾਉਂਦੀ ਹੈ ਤੇ ਕੀ ਮਾੜਾ ਉਹਦੇ ਵਿੱਚ? ਜਿਹੜਾ ਜਿਹੜਾ ਮਰਜ਼ੀ ਬੰਦਾ ਬਣਾਵੇ, ਇਹ ਥੋੜ੍ਹੀ ਨਾ ਕਿ ਵੀ ਐਸਜੀਪੀਸੀ ਨੇ ਠੇਕਾ ਲਿੱਤਾ ਹੋਵੇ ਕਿ ਜੇ ਅਸੀਂ ਮਨਾਵਾਂਗੇ ਤੇ ਹੋਰ ਕੋਈ ਨਹੀਂ ਮਨਾ ਸਕਦਾ।
ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨੁੱਕਰ, ਕੋਈ ਗਲੀ ਜਿੱਥੇ ਇਹਨਾਂ ਦਾ ਫਲੈਕਸ ਨਹੀਂ ਲੱਗਾ।
ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ। ਮੇਰੇ ਕੋਲ ਇੰਨਾ ਸਮਾਨ ਪਿਆ ਹੈ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ ਇਹ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, Guru Tegh Bahadur Sahib ji ਦਾ 350 ਸਾਲਾ ਸ਼ਹੀਦੀ ਸਾਕਾ ਇਹਨਾਂ ਦਿਨਾਂ ਵਿੱਚ ਮਨਾਇਆ ਜਾ ਰਿਹਾ ਹੈ। ਦਿੱਲੀ ਚਾਂਦਨੀ ਚੌਂਕ ਵਿੱਚ ਮਨੁੱਖਤਾ ਹੇਤ, ਧਰਮ ਹੇਤ, ਪੰਥ ਹੇਤ ਕੀਤੀ ਕੁਰਬਾਨੀ ਨੂੰ 350 ਸਾਲ ਹੋ ਚੁੱਕੇ ਹਨ। ਪੰਜਾਬ ਵਿੱਚ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਬੰਧੀ ਬਹੁਤ ਸਾਰੇ ਪ੍ਰੋਗਰਾਮ ਕਰ ਰਹੀ ਹੈ, ਨਗਰ ਕੀਰਤਨ ਕੱਢ ਰਹੀ ਹੈ, ਤਾਂ ਉੱਥੇ ਹੀ ਬਾਕੀ ਰਾਜਨੀਤਿਕ ਪਾਰਟੀਆਂ ਵੀ Guru Tegh Bahadur Sahib ji ਦੀ ਸ਼ਹਾਦਤ ਨੂੰ ਇਸ ਵੇਲੇ ਯਾਦ ਕਰ ਰਹੀਆਂ ਹਨ। ਪੰਜਾਬ ਵਿੱਚ ਸੱਤਾਧਾਰੀ ਪਾਰਟੀ ਵੀ ਕਿੱਥੇ ਪਿੱਛੇ ਰਹਿਣ ਵਾਲੀ ਹੈ, ਉਹ ਵੀ ਕਈ ਤਰ੍ਹਾਂ ਦੇ ਸਮਾਗਮ ਕਰਵਾ ਰਹੀ ਹੈ ਤੇ ਨਗਰ ਕੀਰਤਨਾਂ ਦਾ ਆਯੋਜਨ ਕਰ ਰਹੀ ਹੈ। ਗੁਰੂਆਂ ਪ੍ਰਤੀ ਸਤਿਕਾਰ ਬਹੁਤ ਚੰਗੀ ਗੱਲ ਹੈ ਦੋਸਤੋ, ਪਰ ਗੁਰੂਆਂ ਦੇ ਸਤਿਕਾਰ ਦੇ ਨਾਲ ਨਾਲ ਉਹਨਾਂ ਦੀਆਂ ਸਿੱਖਿਆਵਾਂ ਉਹ ਵੀ ਤਾਂ ਜੀਵਨ ਵਿੱਚ ਧਾਰਨ ਕਰਨੀਆਂ ਜ਼ਰੂਰੀ ਹਨ। ਨਹੀਂ ਤਾਂ ਦੋਸਤੋ, ਬਿਨਾਂ ਗੁਰੂਆਂ ਦੀਆਂ ਸਿੱਖਿਆਵਾਂ ਤੋਂ ਚੱਲੇ ਹੋਏ ਸਾਡਾ ਸਤਿਕਾਰ ਪਖੰਡ ਵਰਗਾ ਹੀ ਲੱਗਦਾ ਹੈ। ਆਪਣੇ ਫਰਜ਼ ਪੂਰੇ ਕਰਨੇ ਨਹੀਂ ਅਤੇ ਧਰਮ ਦੇ ਪਿੱਛੇ ਲੁਕਣ ਦੀ ਕੋਸ਼ਿਸ਼ ਕਰਨਾ, ਕੀ ਪੰਜਾਬ ਸਰਕਾਰ ਦੇ ਮਾਮਲੇ ਵਿੱਚ ਇੰਜ ਹੀ ਤਾਂ ਨਹੀਂ ਹੈ? ਅੱਜ ਦੀ ਵੀਡੀਓ ਵਿੱਚ ਇਸ ਵਿਸ਼ੇ ਤੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। Guru Tegh Bahadur Sahib, ਕੀ ਕਹੀਏ, ਸਿੱਖਾਂ ਦੇ ਨੌਵੇਂ ਗੁਰੂ Guru Tegh Bahadur Sahib ji, ਉਹਨਾਂ ਦੇ ਜੀਵਨ, ਬਾਣੀ ਅਤੇ ਸ਼ਹਾਦਤ ਬਾਰੇ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਅੱਜ ਦਾ ਵਿਸ਼ਾ ਇਹਨਾਂ ਨਾਲ ਸੰਬੰਧਿਤ ਹੈ, ਪਰ ਉਸ ਵੀਡੀਓ ਦਾ ਮੁੱਖ ਵਿਸ਼ਾ ਇਹ ਨਹੀਂ ਹਨ। ਗੁਰੂ ਤੇਗ ਬਹਾਦਰ ਜੀ ਨਾਲ ਕਿੱਸਾ ਉੱਥੇ ਇਹ ਸਾਖੀ ਸੁਣੀ ਸੀ ਜੋ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਦੋਂ ਗੁਰੂ ਤੇਗ ਬਹਾਦਰ ਜੀ ਭਾਰਤ ਯਾਤਰਾ ਦੇ ਉੱਪਰ ਨਿਕਲੇ ਹੋਏ ਪਟਨਾ ਸਾਹਿਬ ਪਹੁੰਚੇ ਤਾਂ ਇੱਕ ਬੀਬੀ ਉਹਨਾਂ ਦੇ ਕੋਲ ਉੱਥੇ ਦਰਸ਼ਨਾਂ ਲਈ ਆਈ। ਉਸ ਵੇਲੇ ਅੱਜ ਵਾਂਗੂ ਦੋਸਤੋ ਵੰਡੀਆਂ ਨਹੀਂ ਪਈਆਂ ਹੋਈਆਂ ਸਨ। ਪਟਨਾ ਸਾਹਿਬ ਵਿੱਚ ਗੁਰੂ ਜੀ ਨੂੰ ਪਹੁੰਚੇ ਹੋਏ ਸੰਤ ਮਹਾਤਮਾ ਮੰਨਦੇ ਹੋਏ ਉਸ ਬੀਬੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਕਿ ਉਹ ਉਹਨਾਂ ਦੇ 8-9 ਸਾਲ ਦੇ ਪੁੱਤਰ ਨੂੰ ਆਸ਼ੀਰਵਾਦ ਦੇਣ ਅਤੇ ਉਹਨਾਂ ਨੂੰ ਸਮਝਾਉਣ ਅਤੇ ਝਿੜਕਣ ਕਿ ਇਹ ਮਿੱਠਾ ਬੜਾ ਖਾਂਦਾ ਹੈ, ਗੁੜ ਬੜਾ ਖਾਂਦਾ ਹੈ, ਇਸ ਨੂੰ ਇਸ ਤੋਂ ਵਰਜਨ। ਗੁਰੂ ਤੇਗ ਬਹਾਦਰ ਜੀ ਨੇ ਉਸ ਬੀਬੀ ਨੂੰ ਕੱਲ੍ਹ ਫੇਰ ਆਪਣੇ ਪੁੱਤਰ ਨੂੰ ਲੈ ਕੇ ਉਹਨਾਂ ਕੋਲ ਆਉਣ ਲਈ ਕਿਹਾ। ਅਗਲੇ ਦਿਨ ਉਹ ਬੀਬੀ ਫੇਰ Guru Tegh Bahadur Sahib ji ਦੇ ਮੂਹਰੇ ਆਪਣਾ ਪੁੱਤਰ ਲੈ ਕੇ ਹਾਜ਼ਰ ਹੋਈ, ਉਹਨਾਂ ਤੋਂ ਆਸ਼ੀਰਵਾਦ ਲਿਆ ਅਤੇ ਫਿਰ ਗੁਰੂ ਤੇਗ ਬਹਾਦਰ ਜੀ ਨੇ ਬੱਚੇ ਨੂੰ ਪਿਆਰ ਦਿੰਦੇ ਹੋਏ ਉਹਨਾਂ ਨੂੰ ਕਿਹਾ, ਕਾਕਾ ਗੁੜ ਨਾ ਖਾਇਆ ਕਰ, ਜੇ ਮਾਪੇ ਵਰਜਦੇ ਹਨ ਤਾਂ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ, ਗੁੜ ਘੱਟ ਖਾਏਗਾ ਨਾ ਹੁਣ ਤਾਂ ਉਸ ਬੱਚੇ ਨੇ ਹੋ ਸਕਦਾ ਹੈ ਕਿ ਮੁਸਕਰਾਉਂਦੇ ਹੋਏ ਹਾਂ ਵਿੱਚ ਸਿਰ ਹਿਲਾ ਦਿੱਤਾ ਹੋਵੇਗਾ। ਬਸ ਗੁਰੂ ਜੀ ਨੇ ਉਸ ਬੱਚੇ ਨੂੰ ਇੰਨਾ ਹੀ ਕਿਹਾ, ਕੁਝ ਹੋਰ ਨਾ ਕਿਹਾ। ਬੱਚੇ ਦੀ ਮਾਤਾ ਤੋਂ ਰਿਹਾ ਨਾ ਗਿਆ। ਉਹ ਤਾਂ ਅੱਜ ਸਮਥਿੰਗ ਸਪੈਸ਼ਲ ਗੁਰੂ ਜੀ ਕੁਝ ਕਹਿਣਗੇ ਇਹ ਭਾਲਦੀ ਸੀ। ਉਸਨੇ ਗੁਰੂ ਜੀ ਨੂੰ ਕੁਝ ਝਿਜਕਦੇ ਹੋਏ ਕਿਹਾ, ਗੁਰੂ ਜੀ, ਜੇ ਇਹੋ ਗੱਲ ਹੀ ਕਹਿਣੀ ਸੀ ਤਾਂ ਇਹ ਗੱਲ ਤਾਂ ਤੁਸੀਂ ਕੱਲ੍ਹ ਵੀ ਕਹਿ ਸਕਦੇ ਸੀ, ਫਿਰ ਕੱਲ੍ਹ ਕਿਉਂ ਨਹੀਂ ਕਿਹਾ? ਉਸ ਬੀਬੀ ਦੀ ਗੱਲ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਮੁਸਕਰਾ ਪਏ। ਬੀਬਾ, ਕੱਲ੍ਹ ਤੱਕ ਤਾਂ ਮੈਂ ਵੀ ਗੁੜ ਥੋੜ੍ਹਾ ਜ਼ਿਆਦਾ ਹੀ ਖਾਂਦਾ ਸਾਂ, ਸੋ ਕੱਲ੍ਹ ਤੱਕ ਤਾਂ ਮੈਂ ਖੁਦ ਹੀ ਗੁੜ ਸਵਾਦ ਕਰਕੇ ਸ਼ਾਇਦ ਵੱਧ ਖਾਂਦਾ ਸਾਂ, ਫਿਰ ਕਿਵੇਂ ਇਸ ਬੱਚੇ ਨੂੰ ਰੋਕ ਲੈਂਦਾ? ਗੁੜ ਨਾ ਖਾਈ ਜਾਂ ਘੱਟ ਨਾ ਖਾਈ, ਇਹ ਕਿਵੇਂ ਇਸ ਬੱਚੇ ਨੂੰ ਕਹਿੰਦਾ? ਦੋਸਤੋ, ਇਹ ਸਾਖੀ, ਇਹ ਕਹਾਣੀ ਪਟਨਾ ਸਾਹਿਬ ਗੁਰਦੁਆਰੇ ਬਹੁਤ ਪਹਿਲਾਂ ਸੁਣੀ ਸੀ, ਅੱਜ ਯਾਦ ਆ ਗਈ। ਗੱਲ ਕਥਾ ਸੱਚ ਹੋਵੇ ਜਾਂ ਮਨਮਤ, ਪਰ ਸਿੱਖਿਆ ਜੋ ਇਸ ਤੋਂ ਸਿੱਖਿਆ ਮਿਲਣੀ ਚਾਹੀਦੀ ਹੈ ਦੋਸਤੋ, ਉਹ ਤਾਂ ਗੱਲ ਸਮਝ ਆ ਹੀ ਗਈ ਸੀ। ਪਰ ਕੀ ਸਾਡੇ ਹਾਕਮਾਂ ਨੂੰ, ਇਸ ਵੇਲੇ ਦੇ ਹਾਕਮਾਂ ਨੂੰ, ਮਾਲਕਾਂ ਨੂੰ ਇਹ ਗੱਲ ਸਮਝ ਆਵੇਗੀ, ਸੋਚਣ ਦਾ ਵਿਸ਼ਾ ਹੈ। ਦੋਸਤੋ, ਪੰਜਾਬ ਵਿੱਚ ਵਸਣ ਵਾਲਾ ਹਰ ਸਿੱਖ, ਹਿੰਦੂ ਹੋਵੇ ਜਾਂ ਸਿੱਖ, ਉਹ ਦਸਾਂ ਗੁਰੂਆਂ ਪ੍ਰਤੀ ਅਥਾਹ ਸ਼ਰਧਾ ਰੱਖਦਾ ਹੈ। ਹਿੰਦੂਆਂ ਦੇ ਮਨਾਂ ਵਿੱਚ ਹੋ ਸਕਦਾ ਹੈ ਕਿ ਸਿੱਖਾਂ ਨਾਲੋਂ ਵੀ ਵੱਧ ਸਤਿਕਾਰ ਹੋਵੇ, ਕਿਉਂਕਿ ਗੁਰੂ ਆਪਣੇ ਨੇ, ਇਹ ਮੰਨ ਕੇ ਆਮ ਸਿੱਖ ਸਹਿਜ ਹੋ ਜਾਂਦੇ ਹਨ। ਪਰ ਹਿੰਦੂ ਵੇਖਿਆ ਹੈ, ਉਹਨਾਂ ਦਾ ਤਾਂ ਗੁਰੂਆਂ ਪ੍ਰਤੀ ਸਤਿਕਾਰ ਕੁਝ ਅੱਡ ਹੀ ਹੁੰਦਾ ਹੈ, ਸ਼ਾਇਦ ਸਾਡੇ ਨਾਲੋਂ ਕੁਝ ਵੱਧ। ਉਲਟਾ ਪੰਜਾਬ ਵਿੱਚ ਤਾਂ ਝਗੜਾ ਇਹੋ ਹੈ ਕਿ ਹਿੰਦੂ ਭਾਈਚਾਰਾ ਗੁਰੂਆਂ ਨੂੰ ਆਪਣਾ ਕਿਉਂ ਮੰਨਦਾ ਹੈ, ਉਹ ਈਸਾਈਆਂ ਜਾਂ ਮੁਸਲਮਾਨਾਂ ਵਾਂਗ ਥਰਡ ਪਾਰਟੀ ਹੋ ਕੇ ਗੁਰੂਆਂ ਨੂੰ ਕਿਉਂ ਨਹੀਂ ਵੇਖਦਾ, ਸਿੱਖਾਂ ਨਾਲ ਕਿਉਂ ਨਹੀਂ ਉਂਝ ਵਿਚਰਦਾ। ਇਹੋ ਪਾੜਾ ਦੋਸਤੋ ਜਦੋਂ ਵੱਧਦਾ ਹੈ ਤਾਂ ਵੱਖਵਾਦੀ ਵਿਚਾਰਾਂ ਪਣਪਦੀ ਹੈ। ਇਸ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਰਾਜਨੀਤਿਕ ਦਲ ਵੀ ਕਰਦੇ ਹਨ। ਸਮਾਜ ਨੂੰ ਪਾੜ ਕੇ ਉਸ ਉੱਪਰ ਰਾਜ ਕਰਨਾ ਬੜਾ ਸੌਖਾ ਹੁੰਦਾ ਹੈ, ਖਾਸ ਕਰਕੇ ਜੇ ਇਹ ਵੰਡ ਪਾੜ ਧਰਮ ਦੇ ਨਾਂ 'ਤੇ ਕੀਤੀ ਹੋਵੇ ਤਾਂ ਦੋਸਤੋ ਸਮਾਜ ਬੁਰੀ ਤਰ੍ਹਾਂ ਵੰਡਿਆ ਜਾਂਦਾ ਹੈ। ਫਿਰ ਲੋਕ ਇੱਕ ਦੂਜੇ ਪ੍ਰਤੀ ਧਾਰਮਿਕ ਮਨੁੱਤਾਂ ਕਰਕੇ ਨਫ਼ਰਤ ਕਰਦੇ, ਲੜਦੇ ਭਿੜਦੇ ਰਹਿੰਦੇ ਹਨ ਅਤੇ ਸਾਡੇ ਹਾਕਮਾਂ ਨੂੰ ਉਸ ਦੇਸ਼, ਉਸ ਸਮਾਜ ਦਾ ਸਰਮਾਇਆ ਲੁੱਟਣ ਦਾ ਮੌਕਾ ਖੁੱਲ੍ਹ ਕੇ ਮਿਲਦਾ ਰਹਿੰਦਾ ਹੈ। ਦੋਸਤੋ, ਜੋ ਸਰਮਾਇਆ ਸੱਭਿਅਕ ਸਮਾਜ ਦੀ ਬਿਹਤਰੀ ਲਈ ਖਰਚਿਆ ਜਾਣਾ ਸੀ, ਉਹ ਲੋਕਾਂ ਦਾ ਜੀਵਨ ਸਤਰ ਬਹੁਤ ਵਧੀਆ ਕਰ ਸਕਦਾ ਸੀ, ਉਹ ਸਾਰਾ ਇਹਨਾਂ ਹਾਕਮਾਂ ਦੀ ਜੇਬ ਵਿੱਚ ਚਲਾ ਜਾਂਦਾ ਹੈ। ਬਿਲਕੁਲ ਸੱਚ ਗੱਲ ਹੈ ਦੋਸਤੋ, ਜੋ ਸਰਮਾਇਆ ਲੋਕਾਂ ਦਾ ਜੀਵਨ ਸਤਰ ਠੀਕ ਕਰਨ ਦੇ ਉੱਪਰ ਖਰਚ ਹੋਣਾ ਸੀ, ਉਹ ਹਾਕਮਾਂ ਦੀ ਤਿਜੋਰੀ ਵਿੱਚ ਚਲਾ ਜਾਂਦਾ ਹੈ। ਹਾਕਮ ਸ਼ੀਸ਼ ਮਹਿਲਾਂ ਵਿੱਚ ਰਹਿੰਦੇ ਹੋਏ ਐਸ਼ੋ ਇਸ਼ਰਤ ਦਾ ਜੀਵਨ ਬਤੀਤ ਕਰਦੇ ਹਨ। ਆਪਣੀਆਂ ਔਲਾਦਾਂ ਲਈ ਕੈਨੇਡਾ, ਇੰਗਲੈਂਡ, ਅਮਰੀਕਾ, ਆਸਟ੍ਰੇਲੀਆ ਵਿੱਚ ਅਥਾਹ ਧਨ ਸੰਪਤੀ ਬਣਾ ਲੈਂਦੇ ਹਨ। ਦੋਸਤੋ, ਪਾਕਿਸਤਾਨ ਦੇ ਹੁਕਮਰਾਨਾਂ ਨੇ ਇਹ ਬੜਾ ਹੀ ਬੇਸ਼ਰਮੀ ਨਾਲ ਕੀਤਾ ਹੈ। ਕੀ ਸਾਡੇ ਹਾਕਮ ਉਹਨਾਂ ਨਾਲੋਂ ਘੱਟ ਨੇ? ਇੱਥੇ ਵੀ ਤਾਂ ਦੋਸਤੋ ਸ਼ੀਸ਼ ਮਹਿਲ ਉਸਾਰੇ ਹੀ ਗਏ ਹਨ। ਕੀ ਇਹ ਗੱਲ ਝੂਠ ਹੈ ਕਿ ਸਾਡੇ ਹੁਕਮਰਾਨ ਸ਼ੀਸ਼ ਮਹਿਲਾਂ ਵਿੱਚ ਰਹਿਣ ਦੇ ਸੁਪਨੇ ਪਾਲਦੇ ਹਨ? ਦੋਸਤੋ, ਮਹਿਲ ਵਿੱਚ ਰਹਿਣਾ ਕੋਈ ਬੁਰੀ ਗੱਲ ਨਹੀਂ ਹੈ, ਇਸ ਵਿੱਚ ਕੋਈ ਹਰਜ ਵੀ ਨਹੀਂ ਹੈ ਦੋਸਤੋ। ਪਰ ਜੇ ਸੱਤਾ ਵਿੱਚ ਉਹ ਇਹ ਕਹਿ ਕੇ ਆਏ ਹੋਣ ਕਿ ਅਸੀਂ ਸਾਦਗੀ ਨਾਲ ਰਹਾਂਗੇ, ਸਟੇਟ ਦੇ ਵਿਕਾਸ ਲਈ ਕੰਮ ਕਰਾਂਗੇ, ਕਰਜ਼ਾਈ ਸਟੇਟ ਨੂੰ ਕਰਜ਼ੇ ਤੋਂ ਬਾਹਰ ਕੱਢਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਬੇਰੁਜ਼ਗਾਰੀ ਲਗਭਗ ਖਤਮ ਹੀ ਕਰ ਦਿਆਂਗੇ ਅਤੇ ਸਥਿਤੀ ਇੱਥੋਂ ਤੱਕ ਲੈ ਕੇ ਆਵਾਂਗੇ ਕਿ ਅੰਗਰੇਜ਼ ਵੀ ਪੰਜਾਬ ਵਿੱਚ ਆ ਕੇ ਨੌਕਰੀ ਮੰਗਣਗੇ। ਕੀ ਦੋਸਤੋ ਪੰਜਾਬ ਵਿੱਚ ਇਹ ਸਥਿਤੀ ਆ ਚੁੱਕੀ ਹੈ? ਤੁਸੀਂ ਥੋੜ੍ਹਾ ਵਿਚਾਰ ਕਰਿਓ। ਕਰਜ਼ਾ ਤਾਂ ਦੋਸਤੋ ਪੰਜਾਬ ਸਰਕਾਰ ਹੋਰ ਚੁੱਕੀ ਜਾ ਰਹੀ ਹੈ। ਆਉਂਦੀਆਂ ਸਰਕਾਰਾਂ ਦੇ ਸਿਰ ਦੇ ਉੱਪਰ ਕਰਜ਼ੇ ਦੀ ਪੰਡ ਇਹ ਹੋਰ ਭਾਰੀ ਕਰਦੀ ਜਾ ਰਹੇ ਹਨ। ਇਹ ਦੋਸ਼ ਦਿੰਦੇ ਹਨ ਕਿ ਪਿਛਲੀਆਂ ਸਰਕਾਰਾਂ ਨੇ ਕਰਜ਼ਾ ਵਧਾਇਆ ਹੈ, ਇਹਨਾਂ ਨੇ ਨਹੀਂ। ਪਰ ਹੁਣ ਦੋਸਤੋ ਹੁਣ ਕੀ ਹੋ ਰਿਹਾ ਹੈ? ਵਰਤਮਾਨ ਸਥਿਤੀ ਤੋਂ ਤੁਸੀਂ ਜਾਣੂ ਹੋ ਜਾਂ ਨਹੀਂ?
ਉਮੀਦ ਹੈ ਦੋਸਤੋ, ਤੁਸੀਂ ਇਸ ਸਥਿਤੀ ਤੋਂ ਚੰਗੀ ਤਰ੍ਹਾਂ ਜਾਣੂ ਹੋਵੋਗੇ ਕਿ ਪੰਜਾਬ ਦੀ ਆਰਥਿਕ ਸਥਿਤੀ ਕੀ ਹੈ, ਬਾਕੀ ਪੰਜਾਬ ਵਸਣ ਜੋਗਾ ਰਿਹਾ ਹੈ ਜਾਂ ਨਹੀਂ, ਤੁਸੀਂ ਆਪ ਹੀ ਵਿਚਾਰ ਕਰੋ। ਆਹ ਘਟਨਾਵਾਂ ਕੀ ਸ਼ੋਅ ਕਰਦੀਆਂ ਹਨ? ਕੀ ਪੰਜਾਬ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਹੈ? ਦੋਸਤੋ, ਸਰਕਾਰਾਂ ਦਾ ਆਪਣਾ ਰੁਤਬਾ ਹੁੰਦਾ ਹੈ, ਅਪਰਾਧੀ ਅਪਰਾਧ ਕਰਨ ਤੋਂ ਡਰਦੇ ਹਨ ਜੇ ਚੱਜ ਦੀ ਸਰਕਾਰ ਹੋਵੇ। ਪਰ ਅੱਜ ਨਿੱਤ ਇਹੋ ਜਿਹੇ ਸਮਾਚਾਰ ਹੀ ਸੁਰਖੀਆਂ ਬਣਦੇ ਹਨ। ਬਸ ਦਿੱਲੀ ਤੋਂ ਆ ਕੇ ਸੁਪਰ ਸੀਐਮ ਸਾਹਿਬ ਆਰਡਰ ਦਿੰਦੇ ਹਨ, ਤੱਤਾ ਤੱਤਾ ਬਿਆਨ ਦਿੰਦੇ ਹਨ ਅਤੇ ਸਾਡੇ ਲੋਕ ਖੁਸ਼ ਹੋ ਜਾਂਦੇ ਹਨ।
सारे गैंगस्टरों से, फिरौती करने वालों से आपको मुक्ति दिलाएंगे। उनको मैं आज चेतावनी देके जा रहा हूं, एक हफ्ता बचा है, एक हफ्ते के अंदर तरन तारन क्या पंजाब छोड़ के चले जाओ। पूरे पंजाब के धीरे धीरे सफाया कर रहे हैं पूरे पंजाब से गैंगस्टरों का, फिरौती मांगने वालों का।
ਇਹਨਾਂ ਬਿਆਨਾਂ ਦਾ ਨਤੀਜਾ ਕੀ ਨਿਕਲਦਾ ਹੈ ਦੋਸਤੋ? ਅੰਮ੍ਰਿਤਸਰ ਵਿੱਚ ਗੈਂਗਸਟਰ ਮੁਕਾਬਲੇ ਵਿੱਚ ਢੇਰ। ਕੀ ਇਹ ਸੁਰਖੀਆਂ ਇਹਨਾਂ ਨੂੰ ਵਾਹੋ-ਵਾਹੀ ਦਿਵਾਉਣਗੀਆਂ ਕਿ ਜੋ ਕੁਝ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮਨਾਉਣ ਲਈ ਇਹ ਕਰ ਰਹੇ ਹਨ, ਲੋਕ ਇਹਨਾਂ ਦਾ ਚੰਗਾ ਉਪਰਾਲਾ ਹੈ ਇਹ ਮੰਨ ਕੇ ਇਹਨਾਂ ਨੂੰ 2027 ਵਿੱਚ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਬਣਾਉਣਗੇ? ਦੋਸਤੋ, ਇੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਗੁਰੂ ਜੀ ਦੀ ਦੱਸੀ ਹੋਈ ਸਾਖੀ ਯਾਦ ਆਉਂਦੀ ਹੈ। ਦੋਸਤੋ, ਇਸ ਵੇਲੇ ਜੋ ਇਹਨਾਂ ਦਾ ਕਿਰਦਾਰ ਹੈ, ਇਹ ਇਹਨਾਂ ਪ੍ਰਤੀ ਪੰਜਾਬੀਆਂ ਦੇ ਮਨਾਂ ਵਿੱਚ ਘਿਰਣਾ ਪੈਦਾ ਕਰ ਰਿਹਾ ਹੈ। ਦੋਸਤੋ, ਇਹ ਸੱਜਣ ਠੱਗ ਬੜੇ ਹੀ ਸੱਚੇ ਸਿੱਖ ਬਣ ਕੇ ਪੰਜਾਬੀਆਂ ਮੂਹਰੇ ਆਪਣੇ ਆਪ ਨੂੰ ਪੇਸ਼ ਕਰ ਰਹੇ ਹਨ। ਸੱਚ ਕੀ ਹੈ ਦੋਸਤੋ, ਸਾਰੇ ਜਾਣਦੇ ਹਨ। ਜਿਹੜੇ ਇਹਨਾਂ ਦੇ ਸਮਰਥਕ ਹਨ, ਉਹਨਾਂ ਨੂੰ ਤਾਂ ਇਹਨਾਂ ਵਿੱਚ ਕੋਈ ਨੁਕਸ ਨਜ਼ਰ ਹੀ ਨਹੀਂ ਆਵੇਗਾ। ਵੈਸੇ ਵੀ ਇਹ ਲੋਕ ਆਪਣੇ ਝੁੱਗੇ ਵਿੱਚ ਝਾਕਣ ਦੀ ਥਾਂ ਅਕਾਲੀਆਂ, ਕਾਂਗਰਸੀਆਂ ਤੇ ਭਾਜਪੀਆਂ ਨੂੰ ਮਾੜੇ ਕਹਿ ਕੇ ਆਤਮ ਸੰਤੁਸ਼ਟ ਹੋ ਜਾਂਦੇ ਹਨ। ਦੋਸਤੋ, ਇੱਥੇ ਯਾਦ ਰੱਖੋ, ਪੰਜਾਬ ਵਿੱਚ ਕਾਨੂੰਨ ਵਿਵਸਥਾ ਉਸ ਦਾ ਬੁਰਾ ਹਾਲ ਹੈ। ਲੋਕਾਂ ਨੂੰ ਸੁਰੱਖਿਅਤ ਮਾਹੌਲ ਦੇਣਾ ਸਰਕਾਰਾਂ ਦਾ ਫਰਜ਼ ਹੁੰਦਾ ਹੈ। ਆਪਣੇ ਫਰਜ਼ ਪੂਰੇ ਕਰਨ ਵਿੱਚ ਇਹ ਸਰਕਾਰ ਲਗਭਗ ਫੇਲ ਹੀ ਹੈ। ਪਰ ਸੱਜਣ ਠੱਗ ਜੀ ਕਿਵੇਂ ਆਪਣੇ ਆਪ ਨੂੰ ਧਰਮੀ ਬਣਾ ਕੇ ਪੇਸ਼ ਕਰ ਰਹੇ ਹਨ। ਇੰਨਾ ਕੁਝ ਆਪਣੇ ਜੀਵਨ ਵਿੱਚ ਕੂੜ ਕਰਨ ਤੋਂ ਬਾਅਦ ਦੋਸਤੋ, ਪਤਾ ਨਹੀਂ ਰਾਜਨੀਤਿਕ ਲੋਕ ਕਿਵੇਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇੰਜ ਮੀਸਣੇ ਜਿਹੇ ਬਣ ਕੇ ਬਹਿ ਜਾਂਦੇ ਹਨ। ਹੈਰਾਨੀ ਉਸ ਤੋਂ ਵੀ ਵੱਧ ਲੋਕਾਂ ਦੇ ਉੱਪਰ ਹੁੰਦੀ ਹੈ ਜਿਹੜੇ ਇਹਨਾਂ ਦੇ ਕਰਮਾਂ ਨੂੰ ਵੇਖਦੇ ਹੋਏ, ਇਹਨਾਂ ਦੇ ਕਾਰਜਾਂ ਦੇ ਮੰਦੇ ਕਾਰਜਾਂ ਨੂੰ ਵੇਖ ਕੇ ਵੀ ਇਹਨਾਂ ਦੇ ਉੱਪਰ ਰਿੱਝ ਜਾਂਦੇ ਹਨ। ਦੋਸਤੋ, ਇਹਨਾਂ ਦੀ ਨੱਕ ਦੇ ਹੇਠ ਹੀ, ਇਹਨਾਂ ਕੱਟੜ ਇਮਾਨਦਾਰਾਂ ਦੀ ਨੱਕ ਦੇ ਹੇਠ ਹੀ ਹਰਚਰਨ ਸਿੰਘ ਭੁੱਲਰ ਸਾਹਿਬ ਨੇ ਪੰਜਾਬ ਵਿੱਚ ਕਰੋੜਾਂ ਅਰਬਾਂ ਦੀ ਸੰਪਤੀ ਬਣਾਈ। ਸਾਰਾ ਭ੍ਰਸ਼ਟਾਚਾਰ ਇਹਨਾਂ ਦੇ ਸਮੇਂ ਵਿੱਚ ਹੀ ਕੀਤਾ ਹੋਵੇਗਾ। ਫਿਰ ਕਿੱਥੇ ਸੀ ਇਹਨਾਂ ਦੀ ਉਸ ਵੇਲੇ ਕੱਟੜ ਇਮਾਨਦਾਰਾਂ ਵਾਲੀ ਸਰਕਾਰ ਦੀ ਵਿਵਸਥਾ? ਦੋਸਤੋ, ਜੇ ਇਹ ਪੰਜਾਬ ਵਿੱਚ ਵਧੀਆ ਸ਼ਾਸਨ ਦੇਣ ਤਾਂ ਲੋਕ ਇਹਨਾਂ ਦੇ ਕੰਮਾਂ ਦੇ ਆਧਾਰ ਦੇ ਉੱਪਰ ਹੀ ਇਹਨਾਂ ਦੇ ਉੱਪਰ ਵਿਸ਼ਵਾਸ ਕਰਦੇ ਹੋਏ ਇਹਨਾਂ ਨੂੰ ਫੇਰ ਤੋਂ ਚੁਣ ਸਕਦੇ ਹਨ। ਪਰ ਨਹੀਂ, ਇਹਨਾਂ ਦਾ ਸਾਰਾ ਜ਼ੋਰ ਮੀਡੀਆ ਉੱਪਰ ਆਪਣੀ ਛਵੀ ਬਣਾਉਣ ਉੱਪਰ ਲੱਗਿਆ ਹੁੰਦਾ ਹੈ। ਹੁਣ ਇਹਨਾਂ ਲਈ ਇਹ ਬੜਾ ਵਧੀਆ ਮੌਕਾ ਬਣਿਆ ਹੋਇਆ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸਾਕਾ। ਇਹ ਸਰਕਾਰੀ ਪੈਸੇ ਦੇ ਸਿਰ ਦੇ ਉੱਪਰ ਆਪਣੀ ਛਵੀ ਚਮਕਾਉਣਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਨਾਂ ਹੇਠ। ਗੁਰੂਆਂ ਪ੍ਰਤੀ ਸਤਿਕਾਰ ਬਹੁਤ ਹੈ।
ਕਿ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਹੈ, ਮੱਛਰ ਖਾਂਦੀ ਹੈ, ਜਦੋਂ ਦਿਨ ਚੜ੍ਹਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਹੈ, ਉਹਦੇ ਵੱਲੇ ਲੁਕ ਜਾਂਦੀ ਹੈ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ। ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ ਉਹ।
ਧਰਮ ਨੂੰ ਆਪਣੀ ਮੁੱਠੀ 'ਚ ਲੈ ਕੇ ਐਂ ਵਰਤਦੇ ਰਹੇ, ਆਪਾਂ ਨਤਮਸਤਕ ਹੋ ਕੇ ਮੱਥਾ ਟੇਕਦੇ ਰਹੇ। ਕਿਹਾ ਜਾ ਰਿਹਾ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ। ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਮੈਂ ਕੁਝ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਐਂ ਕਰੋ, ਬੁਲਾ ਲਓ ਮੈਨੂੰ ਸਕੱਤਰੇਤ 'ਚ ਬੁਲਾ ਲਓ, ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ, ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ। ਸਾਰਿਆਂ ਨੂੰ ਮਨਾਉਣ ਦਾ ਹੱਕ ਹੈ, ਐਂ ਕਿਉਂ ਕਹੀ ਜਾਂਦੇ ਨੇ ਸਾਡਾ ਹੱਕ ਹੈ? ਇਹਨਾਂ ਦਾ ਹੱਕ ਨਹੀਂ। ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ, ਸਰਕਾਰਾਂ ਆਪਦੇ ਕੰਮ ਕਰਨ। ਫਿਰ ਜਦੋਂ 300 ਸਾਲ ਆਇਆ ਸੀ, ਉਹ ਸਰਕਾਰ ਕਿਹਦੀ ਸੀ? ਉਹ ਸਰਕਾਰ ਨੇ ਮਨਾਇਆ ਸੀ ਤੇ ਬਾਦਲ ਸਾਹਿਬ ਦੀ ਸਰਕਾਰ ਹੀ ਸੀ ਉਦੋਂ। ਉਦੋਂ ਨਹੀਂ ਸਰਕਾਰਾਂ ਸੀ ਉਹ। ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕੰਮ। ਕਾਰਨ ਕੀ ਹੈ? ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨੋਂ ਹਟ ਗਏ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ, ਫਿਰ ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ, ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਥੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ।
ਗੁਰੂਆਂ ਪ੍ਰਤੀ ਬਹੁਤ ਪਿਆਰ ਸਤਿਕਾਰ ਹੈ, ਇਹ ਇੰਜ ਆਪਣੇ ਆਪ ਨੂੰ ਪੰਜਾਬ ਦੇ ਲੋਕਾਂ ਮੂਹਰੇ ਪੇਸ਼ ਕਰਨਗੇ, ਪਰ ਕਰਮ ਦੋਸਤੋ, ਸਿੱਖੀ ਵਿੱਚ ਤਾਂ ਕਰਮ ਦੀ ਗੱਲ ਹੁੰਦੀ ਹੈ। ਕੀ ਕਰਮ ਉਤਾਰਿਆ ਹੈ ਇਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀਆਂ ਸਿੱਖਿਆਵਾਂ ਵਿੱਚੋਂ? ਇਹਨਾਂ ਦਾ ਸੱਚ ਜਾਣਨਾ ਹੈ ਤਾਂ ਇਹਨਾਂ ਦਾ ਸਟੈਂਡ ਇਹਨਾਂ ਦੇ ਹੀ ਸਪੋਕਸਮੈਨਾਂ ਤੋਂ ਸੁਣੋ, ਰਾਜਨੀਤਿਕ ਲੋਕਾਂ ਦੀ ਸੋਚ ਤੁਹਾਨੂੰ ਸਮਝ ਆ ਜਾਵੇਗੀ।
ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਜੋ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਬੋਲਿਆ, ਕੀ ਮੁੱਖ ਮੰਤਰੀ ਨੂੰ ਇਲਮ ਹੈ ਕਿ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ? ਕੀ ਮੁੱਖ ਮੰਤਰੀ ਉੱਥੇ ਦੀ ਮਰਿਆਦਾ ਨੂੰ ਸਮਝਦੇ ਨੇ? ਖਾਸ ਕਰਕੇ ਉਹ ਭਗਵੰਤ ਮਾਨ ਜਿਹੜੇ ਆਪ ਸ਼ਰਾਬ ਪੀ ਕੇ ਗੁਰੂ ਘਰਾਂ ਦੇ ਵਿੱਚ ਚਲੇ ਗਏ ਹੋਣ, ਜਿਨ੍ਹਾਂ ਨੇ ਸਟੇਜ ਤੇ ਬੁਲਾ ਕੇ ਆਪਣੇ ਮਦਰ ਦੀ ਝੂਠੀ ਸਹੁੰ ਖਾ ਲਈ ਹੋਵੇ, ਤੇ ਉਹ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਅਗਰ ਮੁੱਖ ਮੰਤਰੀ ਟਿੱਪਣੀ ਕਰਨ ਤਾਂ ਇੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਮੁੱਖ ਮੰਤਰੀ ਕਿੰਨੀ ਕੁ ਸਮਝ ਰੱਖਦੇ ਨੇ।
ਮਨਾ ਰਹੇ ਨੇ ਉਹ ਵੱਖਰੀ ਗੱਲ ਹੀ, ਪਰ ਜਿਹੜੀ ਅਧੂਰੀ ਜਾਣਕਾਰੀ ਦਿੱਤੀ ਜਾ ਰਹੀ। ਅੱਜ ਮੈਂ ਜਦੋਂ ਸਾਰਾ ਹੀ ਤਕਰੀਬਨ 8-9 ਕਿਲੋਮੀਟਰ ਅਸੀਂ ਜਦੋਂ ਸਫ਼ਰ ਤੈਅ ਕੀਤਾ ਵਾ ਘੁੰਮ ਕੇ ਸ਼ਹਿਰ ਦਾ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨੁੱਕਰ, ਕੋਈ ਗਲੀ ਜਿੱਥੇ ਇਹਨਾਂ ਦਾ ਫਲੈਕਸ ਨਹੀਂ ਲੱਗਾ ਹੋਇਆ ਵਾ। ਪਰ ਇਹਨਾਂ ਨੇ ਕਿਹਾ 23 ਤੋਂ 25।
ਇਹ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਸਰਕਾਰ ਝੂਠ ਕਾਹਤੋਂ ਬੋਲਦੀ ਆ। ਸਾਰਿਆਂ ਨੂੰ ਪਤਾ ਵੀ ਸ਼ਤਾਬਦੀ 23 ਤੋਂ 29 ਆ, ਤੋਂ ਅਧੂਰੀ ਜਾਣਕਾਰੀ ਇਹਨਾਂ ਨੂੰ ਨਹੀਂ ਦੇਣੀ ਚਾਹੀਦੀ। ਇੱਕ ਹੋਰ ਵੀ ਮੈਨੂੰ ਕਾਫੀ ਫੋਨ ਆਏ ਆ, ਵੀਡੀਓ ਆ ਰਹੀਆਂ, ਕਈ ਇਹੋ ਜਿਹੀਆਂ ਥਾਵਾਂ ਦੇ ਉੱਤੇ ਵੀ ਇਹਨਾਂ ਨੇ ਫਲੈਕਸੀਆਂ ਲਗਾਈਆਂ ਵਾ ਜਿੱਥੇ ਥੱਲੇ ਗੰਦਗੀ ਦੇ ਢੇਰ ਆ।
ਮੇਨ ਗੁਰਦੁਆਰਾ ਸਾਹਿਬ ਹੈ, ਉਹਦੇ ਜਾਂਦੀ ਜਿਹੜੀ ਸੜਕ ਹੈ ਉਹਨੂੰ ਕਿਉਂ ਬਣਾ ਰਹੇ ਹੋ? ਲਾਈਟ ਐਂਡ ਸਾਊਂਡ ਜਿਹੜਾ ਜੀ ਉਹ ਕਿਉਂ ਤੁਸੀਂ ਕਰਵਾ ਰਹੇ ਹੋ? ਉਹਨਾਂ ਨੂੰ ਇਸ਼ਤਿਹਾਰਾਂ ਦੇ ਉੱਤੇ ਜਿਹੜਾ ਜੀ ਇਤਰਾਜ਼ ਹੈ। ਮੈਂ ਇਹ ਪੁੱਛਣਾ ਚਾਹੁੰਦਾ ਕਲੇਰ ਸਾਹਿਬ ਨੂੰ ਕਿ ਤੁਸੀਂ ਫੋਟੋਆਂ ਦੇ ਪਿੱਛੇ ਕਿਉਂ ਲੁਕ ਰਹੇ ਹੋ? ਕੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਇਹ ਗੱਲ ਨਹੀਂ ਮੰਨੀ ਕਿ 96 ਲੱਖ ਰੁਪਏ ਦੇ ਜਿਹੜੇ ਇਸ਼ਤਿਹਾਰ ਸੀਗੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦੇ ਵਿੱਚੋਂ ਦਿੱਤੇ?
ਉਹਨੇ ਸਾਨੂੰ ਸੱਦਿਆ ਸੀਗਾ ਉੱਥੇ ਕਿ ਜੀ ਮੇਰੀ ਬੜੀ ਸ਼ਰਧਾ ਹੈ, ਮੈਨੂੰ ਦੱਸੋ ਮੈਂ ਕੋਈ ਮਰਿਆਦਾ ਦੀ ਉਲੰਘਣਾ ਤਾਂ ਨਹੀਂ ਕਰ ਰਿਹਾ, ਤੁਸੀਂ ਮੈਨੂੰ ਗਾਈਡ ਕਰੋ ਕਿ ਵੀ ਮੈਂ ਕਿੱਦਾਂ ਇਸ ਚੀਜ਼ ਨੂੰ ਮਨਾਵਾਂ। ਉੱਥੇ ਬਿਹਾਰ ਸਰਕਾਰ ਨੇ ਮਨਾਇਆ, ਬਕਾਇਦਾ ਮਨਾਇਆ ਤੇ ਜੇ ਸਰਕਾਰ ਮਨਾਉਂਦੀ ਹੈ ਤੇ ਕੀ ਮਾੜਾ ਉਹਦੇ ਵਿੱਚ?
ਜੀ।
ਜਿਹੜਾ ਮਰਜ਼ੀ ਬੰਦਾ ਬਣਾਵੇ, ਇਹ ਥੋੜ੍ਹੀ ਨਾ ਕਿ ਵੀ ਐਸਜੀਪੀਸੀ ਨੇ ਠੇਕਾ ਲਿੱਤਾ ਹੋਵੇ ਕਿ ਜੇ ਅਸੀਂ ਮਨਾਵਾਂਗੇ ਤੇ ਹੋਰ ਕੋਈ ਨਹੀਂ ਮਨਾ ਸਕਦਾ।
ਫੇਰ ਤੁਸੀਂ ਕਹਿ ਰਹੇ ਹੋ ਅਕੇ ਜੀ ਮੈਨੂੰ ਬੁਲਾਓ ਸਹੀ, ਮੇਰੇ ਕੋਲੇ ਪਲੰਦੇ ਪਏ ਆ, ਏਡੇ ਏਡੇ ਚਿੱਠੇ ਪਏ ਆ ਤੇ ਮੈਂ ਸਾਰੇ ਖੋਲ ਕੇ ਰੱਖ ਦੂੰ। ਇਹਦਾ ਮਤਲਬ ਜੇ ਨਹੀਂ ਬੁਲਾਉਂਦੇ ਤਾਂ ਤੁਸੀਂ ਪੰਥ ਨਾਲ, ਕੌਮ ਨਾਲ, ਪੰਜਾਬ ਨਾਲ ਧੋਖਾ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਮੈਨੂੰ ਪਤਾ ਹੈ ਕਿੱਥੋਂ ਕਿਹਨੇ ਲੈ ਕੇ ਕੀ ਬਣਾਇਆ। ਜੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੈ ਤਾਂ ਕੌਮ ਤੇ ਪੰਥ ਤੇ ਅਹਿਸਾਨ ਕਰੋ। ਤੁਹਾਡੇ ਕੋਲੇ ਸਰਕਾਰ ਹੈ, ਤੁਸੀਂ ਮੁੱਖ ਮੰਤਰੀ ਹੋ, ਇੰਟੈਲੀਜੈਂਸੀ ਹੈ, ਸਭ ਕੁਝ ਤੁਹਾਡੇ ਕੋਲੇ ਰਿਕਾਰਡ ਹੈ। ਜੇ ਕਿਸੇ ਨੇ ਲੁੱਟਿਆ ਗੋਲਕ ਦਾ ਧਨ, ਜੇ ਕਿਸੇ ਨੇ ਦੁਰਵਰਤੋਂ ਕੀਤੀ ਹੈ ਤਾਂ ਫੜ ਕੇ ਸਲਾਖਾਂ ਸਿੱਟੋ।
ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨੋਂ ਹਟ ਗਏ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ, ਫਿਰ ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ, ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੇ ਜਾਂਦੇ ਮੈਂ ਤਾਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ।
ਕੁੱਲ ਮਿਲਾ ਕੇ ਦੋਸਤੋ, ਨਤੀਜਾ ਇਹੋ ਨਿਕਲਦਾ ਹੈ ਕਿ ਰਾਜਨੀਤਿਕ ਲੋਕਾਂ ਲਈ ਕਿਸੇ ਪ੍ਰਤੀ ਕੋਈ ਵੀ ਦਿਲੋਂ ਸਤਿਕਾਰ ਨਹੀਂ ਹੁੰਦਾ। ਅਸਲ ਵਿੱਚ ਇਹ ਲੋਕ ਅਯਾਸ਼ ਲੋਕ, ਪੈਸੇ ਅਤੇ ਸੱਤਾ ਦੇ ਭੁੱਖੇ ਲੋਕ ਹੁੰਦੇ ਹਨ। ਇਹ ਹੁੰਦੇ ਤਾਂ ਦੋਸਤੋ ਕੁਝ ਹੋਰ ਹੀ ਹਨ, ਪਰ ਬਾਹਰੋਂ ਸੱਜਣ ਠੱਗ ਵਰਗਾ ਢੋਂਗ ਕਰੀ ਜਾਂਦੇ ਹਨ ਤੇ ਆਪਣੇ ਆਪ ਨੂੰ ਧਰਮੀ ਪੁਰਸ਼ ਹੋਣ ਦਾ ਦਿਖਾਵਾ ਕਰਦੇ ਹਨ। ਦੋਸਤੋ, ਚਾਰ ਵੋਟ ਜਿੱਧਰੋਂ ਵੀ ਕਿਥੋਂ ਇਹਨਾਂ ਨੂੰ ਮਿਲਣ ਦੀ ਆਸ ਹੋਵੇ, ਇਹ ਹੱਥ ਜੋੜ ਕੇ ਉੱਥੇ ਖੜੇ ਹੋ ਜਾਂਦੇ ਹਨ। ਉਸ ਵੇਲੇ ਤਾਂ ਦੋਸਤੋ ਇਹਨਾਂ ਨੂੰ ਵੇਖ ਕੇ ਇੰਜ ਲੱਗਦਾ ਹੈ ਕਿ ਇਹਨਾਂ ਤੋਂ ਵੱਧ ਕੋਈ ਵੱਡਾ ਧਰਮੀ ਪੁਰਖ ਹੋ ਹੀ ਨਹੀਂ ਸਕਦਾ। ਕਿਉਂ, ਸੱਚ ਹੈ ਨਾ ਦੋਸਤੋ? ਗੱਲ ਗੁਰੂਆਂ ਦੀ ਨਹੀਂ, ਗੱਲ ਗੁਰੂਆਂ ਦੀ ਸ਼ਹਾਦਤ ਦੀ ਵੀ ਨਹੀਂ ਦੋਸਤੋ, ਗੱਲ ਤਾਂ ਇਹਨਾਂ ਲਈ ਬਸ ਵੋਟਾਂ ਦੀ ਹੈ। ਜਥੇਦਾਰ ਕੁਲਦੀਪ ਸਿੰਘ ਗੜਗੱਜ ਲਗਾਤਾਰ ਜੋ ਬਿਆਨ ਦੇ ਰਹੇ ਹਨ, ਉਹ ਕਿੱਧਰ ਨੂੰ ਇਸ਼ਾਰਾ ਕਰਦੇ ਹਨ? ਭੇਡਾਂ ਕਿਧਰੇ ਆਮ ਆਦਮੀ ਪਾਰਟੀ ਦੇ ਵਾੜੇ ਵਿੱਚ ਨਾ ਚਲੀਆਂ ਜਾਣ, ਜਿਨ੍ਹਾਂ ਦੀ ਸੋਚ ਨੂੰ ਜਿੰਦਰੇ ਲਾ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਖੁੰਡੇ ਉੱਤੇ ਬੱਧਿਆ ਹੋਇਆ ਹੈ।
ਉਹ ਕਿਧਰੇ ਭਰਮਾ ਨਾ ਜਾਣ, ਨਹੀਂ ਤਾਂ ਦੋਸਤੋ ਇਹੋ ਜਿਹੇ ਬਿਆਨਾਂ ਦਾ ਕੋਈ ਹੋਰ ਮਤਲਬ ਨਿਕਲਦਾ ਹੀ ਨਹੀਂ। ਦੋਸਤੋ, ਜਿਹੜੀ ਕੌਮ ਸ਼ੇਰਦਿਲ ਕੌਮ ਮੰਨੀ ਜਾਂਦੀ ਹੈ, ਗੁਰੂਆਂ ਦੀ ਬਾਣੀ ਨੇ, ਦਸਾਂ ਗੁਰੂਆਂ ਦੀ ਜੀਵਨ ਜਾਂਚ ਨੇ ਜਿਨ੍ਹਾਂ ਨੂੰ ਬਿਹਤਰ ਮਨੁੱਖ ਬਣਾਇਆ। ਜੀ ਹਾਂ, ਸਿੱਖੀ ਇੱਕ ਬਿਹਤਰ ਮਨੁੱਖ ਨੂੰ ਸਿਰਜਦੀ ਹੈ। ਇਹ ਉਹਨਾਂ ਲਈ ਕੀ ਹਨ? ਬਸ ਇੱਕ ਭੇਡਾਂ ਦੇ ਇੱਜੜ ਵਾਂਗ ਚੋਣਾਂ ਵੇਲੇ ਜਿਨ੍ਹਾਂ ਨੂੰ ਮੁੰਨ ਲਿਆ ਜਾਂਦਾ ਹੈ ਤੇ ਸੱਤਾ ਪ੍ਰਾਪਤ ਕਰ ਲਈ ਜਾਂਦੀ ਹੈ। ਦੋਸਤੋ, ਇਹੋ ਕਾਰਨ ਹੈ ਕਿ ਸਮਾਂ ਪਾ ਕੇ ਸਿੱਖੀ ਨਿਘਾਰ ਵੱਲ ਜਾ ਰਹੀ ਹੈ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਕੁਝ ਕਰ ਸਕਦੇ ਹੋ ਤਾਂ ਜੀਵਨ ਵਿੱਚ ਹਰ ਮੁੱਦੇ ਤੇ, ਹਰ ਗੱਲ ਦੇ ਉੱਪਰ ਸੋਚਣ ਦੀ, ਖੁੱਲ੍ਹ ਕੇ ਸੋਚਣ ਦੀ ਆਦਤ ਪਾਓ। ਕਸਵੱਟੀ ਲਈ ਗੁਰੂਆਂ ਦੀ ਬਾਣੀ, ਗੁਰੂਆਂ ਦੀ ਜੀਵਨ ਜਾਂਚ ਉਸ ਨੂੰ ਲਵੋ। ਤੁਹਾਡਾ ਬਿਹਤਰ ਮਨੁੱਖ ਬਣ ਜਾਣਾ ਆਪੇ ਹੀ ਚੰਗਾ ਸਮਾਜ ਸਿਰਜ ਦੇਵੇਗਾ। ਦੋਸਤੋ, ਸਿੱਖੀ ਪ੍ਰਤੀ ਦੂਸਰਿਆਂ ਦੇ ਮਨ ਵਿੱਚ ਵੀ ਮੁੜ ਤੋਂ ਸਨਮਾਨ ਪੈਦਾ ਹੋ ਜਾਵੇਗਾ। ਤੁਹਾਡੇ ਬੱਚੇ, ਤੁਹਾਡੀ ਨੈਕਸਟ ਜਨਰੇਸ਼ਨ ਸਿੱਖੀ ਪ੍ਰਤੀ ਫੇਰ ਤੋਂ ਝੁਕਾਅ ਤੇ ਪਿਆਰ ਰੱਖੇਗੀ। ਨਹੀਂ ਤਾਂ ਦੋਸਤੋ, ਸਮਾਂ ਬੜਾ ਬਲਵਾਨ ਹੈ, ਇਹ ਵੱਡੇ ਵੱਡਿਆਂ ਨੂੰ ਖਾ ਗਿਆ ਹੈ। ਦੋਸਤੋ, ਅਸੀਂ ਭਾਈ ਮਨੀ ਸਿੰਘ ਜੀ ਤੋਂ ਚੱਲਦੇ ਚੱਲਦੇ ਗੁਰੂ ਤੇਗ ਬਹਾਦਰ ਜੀ ਦੀ ਵਿਰਾਸਤ ਤੋਂ ਅਸੀਂ ਤੁਰਦੇ ਹੋਏ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਤੱਕ ਪਹੁੰਚ ਚੁੱਕੇ ਹਾਂ। ਸਾਡੇ ਆਦਰਸ਼, ਸਾਡੇ ਆਈਡੀਅਲ, ਸਾਡੇ ਹੀਰੋ ਕੌਣ ਹੋਣੇ ਚਾਹੀਦੇ ਹਨ, ਸਾਨੂੰ ਇਹ ਫੇਰ ਤੋਂ ਸੋਚਣਾ ਪੈਣਾ ਹੈ। ਦਾਰੂਬਾਜ਼, ਜਨਾਨੀਬਾਜ਼, ਗੁੰਡੇ ਅਨਸਰ, ਅਸੀਂ ਉਹਨਾਂ ਨੂੰ ਵੀ ਆਪਣੇ ਸਮਾਜ ਦੇ ਹੀਰੋ, ਇੱਥੋਂ ਤੱਕ ਕਿ ਸ਼ਹੀਦ ਦਾ ਦਰਜਾ ਦੇਈ ਜਾਂਦੇ ਹਾਂ, ਜਿਨ੍ਹਾਂ ਦੀ ਔਕਾਤ ਦੋਸਤੋ ਸਿੱਖ ਸ਼ਹੀਦਾਂ, ਖਾਸ ਕਰਕੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮੂਹਰੇ ਉਹਨਾਂ ਦੀ ਜੁੱਤੀ ਦੇ ਬਰਾਬਰ ਵੀ ਨਹੀਂ ਹੈ। ਅਸੀਂ ਉਹਨਾਂ ਨੂੰ ਆਪਣੇ ਸਿਰਾਂ ਉੱਪਰ ਬਿਠਾਈ ਫਿਰਦੇ ਹਾਂ ਕਿ ਇੰਜ ਕਰਨਾ ਦੋਸਤੋ ਠੀਕ ਹੈ। ਬਹੁਤ ਹੀ ਸ਼ਰਮਨਾਕ ਸਥਿਤੀ ਹੈ, ਜ਼ਰੂਰ ਸੋਚਿਓ ਦੋਸਤੋ। ਬਾਕੀ ਦੋਸਤੋ, ਅਗਲੀਆਂ ਕੁਝ ਵੀਡੀਓਜ਼ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਹੀ ਸੰਬੰਧਿਤ ਹੋਣਗੀਆਂ। ਹੋਇਆ ਤਾਂ ਦੋਸਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਸਾਈ ਹੋਈ ਨਗਰੀ ਅਨੰਦਪੁਰ ਸਾਹਿਬ, ਉੱਥੋਂ ਵੀ ਦਰਸ਼ਨ ਦੀਦਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।